ਸਭ ਤੋਂ ਪਹਿਲਾਂ ਤਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਤੁਸੀਂ ਅੱਜ ਡਿਸਟ੍ਰਿਕਟ ਸੰਗਰੂਰ ਵਿਖੇ ਅੱਜ ਕਵਰੇਜ ਕਰਨ ਲਈ ਪਹੁੰਚੇ ਹੋ। ਤੁਹਾਡਾ ਜੀ ਆਇਆਂ ਨੂੰ, welcome. ਅੱਜ ਦੀ ਜਿਹੜੀ ਇਹ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਬੜੀ ਅਹਿਮ ਮੁੱਦੇ ਤੇ ਪ੍ਰੈਸ ਕਾਨਫਰੰਸ ਹੋ ਰਹੀ ਹੈ, ਜਿਹਦਾ ਪ੍ਰੈਸ ਕਾਨਫਰੰਸ ਦਾ ਆਧਾਰ ਹੈ ਯੁੱਧ ਨਸ਼ਿਆਂ ਵਿਰੁੱਧ ਜੋ ਲਹਿਰ ਚੱਲ ਰਹੀ ਹੈ, ਜੋ ਇੱਕ ਪ੍ਰੋਗਰਾਮ ਚੱਲ ਰਿਹਾ ਪੰਜਾਬ ਦੇ ਅੰਦਰ। ਮੈਂ ਇਸ ਲਈ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਸਾਲ 2022 ਦੇ ਵਿੱਚ ਜਦੋਂ ਲੋਕਾਂ ਨੇ, 3.5 ਕਰੋੜ ਪੰਜਾਬੀਆਂ ਨੇ ਬੜੀ ਆਸ ਤੇ ਉਮੀਦ ਦੇ ਨਾਲ ਜਦੋਂ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਤਾਂ ਉਸ ਸਮੇਂ ਅਸੀਂ ਵਾਅਦਾ ਕੀਤਾ ਸੀ ਕਿ ਅਸੀਂ ਜਿਹੜੀ ਇਹ ਨਸ਼ੇ ਦੀ ਪ੍ਰੋਬਲਮ ਹੈ, ਇਹਨੂੰ ਅਸੀਂ ਜੜੋਂ ਪੰਜਾਬ ਦੇ ਵਿੱਚੋਂ ਖਤਮ ਕਰ ਦਿਆਂਗੇ। ਇਸ ਦੇ ਨਾਲ ਮੈਂ ਇੱਕ ਗੱਲ ਹੋਰ ਵਿੱਚ ਜੋੜੂੰਗਾ ਕਿ ਸਾਲ 2007 ਤੋਂ ਪਹਿਲਾਂ, ਅੱਜ ਤੋਂ 18 ਸਾਲ ਪਹਿਲਾਂ ਪੰਜਾਬ 'ਚ ਕਿਸੇ ਨੂੰ ਨਹੀਂ ਸੀ ਪਤਾ ਚਿੱਟਾ ਕੀ ਹੁੰਦਾ, ਪੰਜਾਬ 'ਚ ਕਿਸੇ ਨੂੰ ਨਹੀਂ ਸੀ ਪਤਾ ਸਮੈਕ ਕੀ ਹੁੰਦੀ ਹੈ, ਪੰਜਾਬ 'ਚ ਕਿਸੇ ਨੂੰ ਨਹੀਂ ਸੀ ਪਤਾ ਆਈਸ ਕੀ ਹੁੰਦੀ ਹੈ। ਇਹ ਜਿਹੜੇ ਨਸ਼ੇ, ਸਿੰਥੈਟਿਕ ਨਸ਼ੇ ਦਾ ਵਹਿਣ ਜੋ ਵਗਿਆ ਪੰਜਾਬ ਦੇ ਅੰਦਰ, ਸਾਲ 2007 ਦੇ ਵਿੱਚ ਅਕਾਲੀ ਦਲ ਭਾਜਪਾ ਦੀ ਸਾਂਝੀ ਸਰਕਾਰ ਬਣੀ। 7 ਤੋਂ ਲੈ ਕੇ 17 ਤੱਕ 10 ਸਾਲ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਬਣੀ, ਉਹਨਾਂ ਨੇ ਪਿੰਡ-ਪਿੰਡ ਤੱਕ, ਸ਼ਹਿਰਾਂ-ਸ਼ਹਿਰਾਂ ਤੱਕ, ਇਸ ਲੈਵਲ ਤੱਕ ਨਸ਼ਾ ਪਹੁੰਚਾਤਾ ਕਿ ਉਸ ਸਰਕਾਰ ਦਾ ਕੋਈ ਕੰਟਰੋਲ ਨਹੀਂ ਸੀਗਾ ਔਰ ਉਹ ਆਪਣਾ ਬਾਰਡਰ ਤੋਂ ਪਾਰੋਂ, ਹੋਰ ਇੰਟਰਸਟੇਟਸ ਤੋਂ, ਅਲੱਗ-ਅਲੱਗ ਰਸਤਿਆਂ ਤੋਂ ਇਸ ਹੱਦ ਤੱਕ ਨਸ਼ਾ ਪੰਜਾਬ ਦੇ ਵਿੱਚ ਆਇਆ ਕਿ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ ਬੁਰੀ ਤਰ੍ਹਾਂ ਦੇ ਨਾਲ ਸਿੰਥੈਟਿਕ ਨਸ਼ੇ ਦੀ ਅੱਗ ਦੇ ਵਿੱਚ ਇਸ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਨੇ ਬੁਰੀ ਤਰ੍ਹਾਂ ਨਾਲ ਝੁਲਸ ਕੇ ਰੱਖਤਾ। 2017 ਦੇ ਵਿੱਚ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇੱਕ ਵਾਰ ਬਦਲਾਅ ਕਰਨ ਦੀ ਕੋਸ਼ਿਸ਼ ਕੀਤੀ, ਪਰ ਇੱਕ ਝੂਠੇ ਮਹਾਰਾਜੇ ਦੀ ਸਹੁੰ ਤੇ ਯਕੀਨ ਕਰ ਗਏ। ਉਸ ਇਨਸਾਨ ਨੇ, ਝੂਠੇ ਮਹਾਰਾਜੇ ਨੇ ਮੱਥੇ ਨੂੰ ਗੁਟਕਾ ਸਾਹਿਬ ਲਗਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਕੰਨੀ ਨੂੰ ਹੱਥ ਕਰਕੇ ਇਹ ਗੱਲ ਕਹੀ, ਔਨ ਰਿਕਾਰਡਡ ਆ, ਵੀਡੀਓਜ਼ ਤੱਕ ਪਈਆਂ ਨੇ, YouTube ਤੇ ਚੈੱਕ ਕਰ ਲਿਓ, ਜਿਹਦੇ 'ਚ ਉਸ ਮਹਾਰਾਜੇ ਨੇ ਕਿਹਾ ਕਿ ਇਹ ਆਮ ਆਦਮੀ ਵਾਲੇ ਕਹਿੰਦੇ ਨੇ ਕਿ ਅਸੀਂ 4 ਮਹੀਨਿਆਂ 'ਚ ਨਸ਼ਾ ਖਤਮ ਕਰਾਂਗੇ। ਕਹਿੰਦਾ, ਤੁਸੀਂ ਮੈਨੂੰ ਵੋਟਾਂ ਪਾ ਕੇ ਮੇਰੀ ਸਰਕਾਰ ਬਣਾ ਦਿਓ, ਮੈਂ 4 ਹਫ਼ਤਿਆਂ ਦੇ ਅੰਦਰ ਤੁਹਾਨੂੰ ਨਸ਼ਾ ਖਤਮ ਕਰਕੇ ਦਿਖਾਊਂਗਾ। ਪਰ it was unfortunate, ਬੜਾ ਧੋਖਾ ਹੋ ਗਿਆ ਪੰਜਾਬੀਆਂ ਦੇ ਨਾਲ, ਪੰਜਾਬ ਵਾਸੀਆਂ ਨਾਲ ਇੱਕ ਵਾਰ ਫੇਰ ਧੋਖਾ ਹੋ ਗਿਆ, ਪੰਜਾਬੀ ਫੇਰ ਠੱਗੇ ਗਏ। 10 ਸਾਲ ਪਹਿਲਾਂ ਅਕਾਲੀਆਂ ਨੇ ਠੱਗੇ, ਭਾਜਪਾ ਵਾਲਿਆਂ ਨੇ, ਫੇਰ ਜਦੋਂ ਕਾਂਗਰਸ ਦੀ ਸਰਕਾਰ 2017 ਚ ਬਣੀ ਝੂਠੇ ਮਹਾਰਾਜੇ ਦੀ ਅਗਵਾਈ ਦੇ ਅੰਦਰ, ਤਾਂ ਉਸ ਤੋਂ ਵੀ ਬਦਤਰ ਹਾਲ ਇਹ ਹੋਇਆ ਕਿ ਇਹਨਾਂ ਦੇ ਜਿਹੜੇ ਕਈ ਕਈ ਪਿੰਡਾਂ ਦੇ ਸਰਪੰਚ, ਇਹਨਾਂ ਦੇ ਨਾਲ ਐਸੋਸੀਏਟਿਡ ਲੋਕ ਬਹੁਤ ਵੱਡੇ ਲੈਵਲ ਦੇ ਵਿੱਚ ਨਸ਼ੇ ਦੀ ਤਸਕਰੀ ਦੇ ਵਿੱਚ, ਨਸ਼ੇ ਦੇ ਧੰਦੇ ਦੇ ਵਿੱਚ ਰੋਜ਼ ਨਿੱਤ ਨਵੇਂ ਦਿਨ ਫੜੇ ਜਾ ਰਹੇ ਸੀ ਔਰ ਇੱਕ ਧੇਲੇ ਜਿੰਨਾ ਫਰਕ 17 ਤੋਂ ਲੈ ਕੇ 22 ਤੱਕ ਨਹੀਂ ਪਿਆ, ਕੋਈ ਕੰਟਰੋਲ ਨਹੀਂ ਹੋਇਆ। 4 ਹਫ਼ਤਿਆਂ 'ਚ ਨਸ਼ਾ ਕੀ ਖਤਮ ਕਰਨਾ ਸੀ, 4 ਹਫ਼ਤਿਆਂ ਦੇ ਲਈ ਉਹ ਹੰਕਾਰੀ ਮਹਾਰਾਜਾ ਸਾਹਿਬ ਆਪਣੇ ਸੀਸਮਾ ਫਾਰਮ ਹਾਊਸ ਚੋਂ ਬਾਹਰ ਤੱਕ ਵੀ ਨਹੀਂ ਨਿਕਲੇ। ਸੋ ਇੱਕ ਵਾਰ ਪੰਜਾਬ ਦੇ ਨਾਲ ਫੇਰ ਧੋਖਾ ਹੋਇਆ। 15 ਸਾਲ ਪੰਜਾਬ ਜਿਹੜੀ ਆਪਣੀ ਰਫ਼ਤਾਰ ਤੋਂ ਪਿੱਛੇ ਰਹਿ ਗਿਆ, ਸਮੇਂ ਦਾ ਹਾਣੀ ਨਹੀਂ ਬਣ ਸਕਿਆ ਪੰਜਾਬ 15 ਸਾਲ। ਅਸੀਂ ਕਿਸੇ ਇੱਕ ਕਮਰੇ ਨੂੰ 15 ਦਿਨ ਲਈ ਲੌਕ ਲਾ ਕੇ ਜਿੰਦਾ ਲਾ ਦਈਏ ਤੇ 15 ਦਿਨ ਬਾਅਦ ਖੋਲ੍ਹੀਏ ਨਾ, ਉਸ ਕਮਰੇ ਦੇ ਵਿੱਚ ਜਾਲੇ ਲੱਗ ਜਾਂਦੇ ਨੇ, ਉਸ ਕਮਰੇ ਦੇ ਵਿੱਚ ਧੂੜ ਮਿੱਟੀ ਇਕੱਠੀ ਹੋ ਜਾਂਦੀ ਹੈ। ਤੁਸੀਂ ਇਹ ਸੋਚੋ ਕਿ 15 ਸਾਲ ਸਾਡੇ ਸੋਹਣੇ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ ਕਿ 10 ਸਾਲ ਪਹਿਲੀ ਸਰਕਾਰ 7 ਤੋਂ 17 ਵਾਲੀ, ਫਿਰ 17 ਤੋਂ 22 ਵਾਲੀ, 15 ਸਾਲ ਉਹ ਐਸਾ ਦਰਵਾਜ਼ਾ, ਐਸਾ ਜਿੰਦਾ ਉਹਨਾਂ ਨੇ ਪੰਜਾਬ ਨੂੰ ਲਾਇਆ ਕਿ ਪੰਜਾਬ ਬਹੁਤ ਬਦ ਤੋਂ ਬਦਤਰ ਹਾਲਾਤਾਂ 'ਚ ਚਲੇ ਗਿਆ। 2022 'ਚ ਲੋਕਾਂ ਨੇ ਬੜੀ ਆਸ ਤੇ ਉਮੀਦ ਦੇ ਨਾਲ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਸਰਕਾਰ ਬਣਾਈ। ਉਸੇ ਦੇ ਤਹਿਤ ਪਿਛਲੇ 3 ਸਾਲ ਤੋਂ ਅਸੀਂ ਜਿੱਥੇ ਨੌਕਰੀਆਂ ਦਿੱਤੀਆਂ, ਨੌਕਰੀਆਂ ਤੇ ਅਸੀਂ ਗੱਲ ਕੀਤੀ, ਫ੍ਰੀ ਬਿਜਲੀ ਤੇ ਗੱਲ ਕੀਤੀ, ਸਾਫ਼ ਪਾਣੀ ਤੇ ਗੱਲ ਕੀਤੀ, ਜਿੱਥੇ ਅਸੀਂ ਐਜੂਕੇਸ਼ਨ ਤੇ ਗੱਲ ਕੀਤੀ, ਜਿੱਥੇ ਅਸੀਂ ਹੈਲਥ ਸਿਸਟਮ ਤੇ ਗੱਲ ਕੀਤੀ, ਉੱਥੇ ਪਿਛਲੇ ਅਸੀਂ 3 ਸਾਲਾਂ ਤੋਂ ਅਸੀਂ ਡਰੱਗਸ ਦੇ ਉੱਤੇ ਕੰਮ ਕਰ ਰਹੇ ਹਾਂ, ਜਿਹਦਾ ਹੁਣ ਸਿੱਟਾ ਨਿਚੋੜ ਇਹ ਨਿਕਲਿਆ ਕਿ 1/3/2025 ਤੋਂ ਅਸੀਂ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ, ਇਹ ਬਹੁਤ ਵੱਡੇ ਯੁੱਧ ਸਤਰ ਦੇ ਉੱਤੇ ਚਲਾਈ ਔਰ ਜਿਹਦਾ ਨਤੀਜਾ ਇਹ ਹੈ ਕਿ 1/3/2025 ਤੋਂ ਸਾਡੇ ਕੋਲ 31/3/2025 ਤੱਕ ਦਾ ਜੋ ਡੇਟਾ ਹੈ, ਉਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅੱਜ ਅਸੀਂ ਸੰਗਰੂਰ ਡਿਸਟ੍ਰਿਕਟ 'ਚ ਬੈਠੇ ਹਾਂ, ਜਿਹਦੇ ਵਿੱਚ ਟੋਟਲ ਕੇਸਿਸ ਜਿਹੜੇ NDPS ਦੇ ਪਾਏ ਗਏ ਨੇ, ਉਹ ਪਾਏ ਗਏ ਨੇ, ਇੱਕ ਮਹੀਨੇ ਦਾ ਡੇਟਾ 87, ਜਿਹੜੇ ਪਰਸਨ ਅਰੈਸਟ ਕੀਤੇ ਗਏ ਨੇ NDPS 'ਚ 130, ਓਪੀਅਮ ਜਿਹੜੀ ਰਿਕਵਰ ਕੀਤੀ ਗਈ ਹੈ 1.5 kg, heroin ਜਿਹੜੀ ਰਿਕਵਰ ਕੀਤੀ ਗਈ ਹੈ 400 ਗ੍ਰਾਮ, ਸੁਲਫਾ 250 ਗ੍ਰਾਮ, ਗਾਂਜਾ 115 ਗ੍ਰਾਮ, ਪੋਪੀ ਹਸਕ 411 ਕਿਲੋ, 325 gram, green plant 65 kilo 724 gram, narcotic powder 0.350 gram, ਉਦੋਂ ਬਾਅਦ ਚੋਂ ਕੈਪਸੂਲ ਤੇ ਗੋਲੀਆਂ 15,510, ਤੇ ਇਹਦੇ ਨਾਲ ਜਿਹੜੀਆਂ ਇਲਿਸਿਟ ਲੀਕਰ, ਜਿਹਨੂੰ ਆਪਾਂ ਜਾਅਲੀ ਸ਼ਰਾਬ ਕਹਿੰਦੇ ਆ, 39, ਤੇ ਡਰੱਗ ਮਨੀ 2,81,210 ਰੁਪਏ। ਇਹ 1/3 ਤੋਂ 31/3 ਤੱਕ ਦਾ ਡੇਟਾ ਹੈ।
ਤੇ ਅੱਜ ਕੱਲ੍ਹ ਤੱਕ।
ਇਹ ਅੱਜ ਜਿਹੜਾ ਹੁਣ ਮੈਂ ਤੁਹਾਨੂੰ 1/3 ਅੱਜ ਤੱਕ ਦਾ, ਮਤਲਬ ਅੱਜ 17, 16 ਤਰੀਕ ਤੱਕ ਦਾ ਦੱਸ ਰਹੇ ਹਾਂ। ਜਿਹੜੇ ਟੋਟਲ ਕੇਸ ਰਜਿਸਟਰ ਹੋਏ ਨੇ 119, ਪਰਸਨ ਅਰੈਸਟ ਹੋਏ 170, ਓਪੀਅਮ 3 ਕਿਲੋ, ਹੈਰੋਇਨ 0.638 ਗ੍ਰਾਮ, ਸੁਲਫਾ 1.50, ਗਾਂਜਾ 0.115, poppy husk 503 kilo 25 gram, green plant 65 kilo 724 gram, narcotic powder 0.350 gram, pills capsule ਜਿਹੜੀਆਂ ਗੋਲੀਆਂ ਨੇ ਤੇ ਕੈਪਸੂਲ ਨੇ 17,405, ਤੇ ਇਲਿਸਿਟ ਲੀਕਰ ਨਜਾਇਜ਼ ਸ਼ਰਾਬ 67 ਬੋਟਲਸ ਤੇ ਡਰੱਗ ਮਨੀ 8,86,710 ਰੁਪਏ ਇਹਦੇ 'ਚ ਰਿਕਵਰ ਕੀਤੀ ਗਈ ਹੈ। ਸਾਥੀਓ, ਇਹ ਜਿਹੜਾ ਅਸੀਂ ਤੁਹਾਨੂੰ ਡੇਟਾ ਦਿੰਦੇ ਹਾਂ, ਅਸੀਂ ਰੋਜ਼ ਸ਼ਾਮ ਨੂੰ 5 ਵਜੇ ਸਾਡੇ ਕੋਈ ਨਾ ਕੋਈ ਸਤਿਕਾਰਯੋਗ ਕੈਬਨਿਟ ਮਿਨਿਸਟਰ ਸਾਹਿਬ ਰੋਜ਼ ਸ਼ਾਮ ਨੂੰ 5 ਵਜੇ ਇੱਕ ਪ੍ਰੈਸ ਕਾਨਫਰੰਸ ਕਰਕੇ ਔਰ ਪੰਜਾਬ ਨੂੰ, ਪੰਜਾਬ ਵਾਸੀਆਂ ਨੂੰ ਡੇਲੀ ਦੀ ਡੇਲੀ ਅੱਜ ਸਾਡੀ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਵਿੱਚ ਕੀ ਕੀ ਚੀਜ਼ ਦੀ, ਕਿੰਨੀ ਕਿੰਨੀ ਚੀਜ਼ ਦੀ ਰਿਕਵਰੀ ਹੋਈ ਹੈ, ਅਸੀਂ ਡੇਲੀ ਇਹਦਾ ਡੇਟਾ ਦੱਸਦੇ ਹਾਂ। ਔਰ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਪਰਸਨਲੀ ਤੌਰ ਤੇ ਇਹਨੂੰ ਮੋਨੀਟਰ ਕਰ ਰਹੇ ਹਾਂ। ਔਰ ਇਸ ਮੋਨੀਟਰ ਕਰਕੇ ਸਾਡੇ ਜਿਹੜੇ ਡੀਸੀ, ਡਿਪਟੀ ਕਮਿਸ਼ਨਰ ਸਾਹਿਬਾਨ, ਐਸਐਸਪੀ ਸਾਹਿਬਾਨ ਤੇ ਇਹਨਾਂ ਦੇ ਨਾਲ ਸਾਰੇ ਅਲਾਈਡ ਜਿੰਨੇ ਡਿਪਾਰਟਮੈਂਟਸ ਨੇ, ਇਹਨਾਂ ਦੇ ਥੱਲੇ ਜਿੰਨੇ ਮਹਿਕਮਿਆਂ ਦੇ ਵਿੱਚ ਅਧਿਕਾਰੀ ਨੇ, ਸਾਰਿਆਂ ਦੇ ਨਾਲ ਅਸੀਂ ਮੀਟਿੰਗ ਕਰ ਰਹੇ ਹਾਂ। ਔਰ ਇਹ ਫਰੀਕੁਐਂਟ ਮੀਟਿੰਗਸ ਚੱਲਦੀਆਂ ਔਰ ਡੇਲੀ ਬੇਸਿਸ ਤੇ ਇਹਨਾਂ ਤੋਂ ਡੇਟਾ ਲਿੱਤਾ ਜਾਂਦਾ ਕਿ ਕੀ ਕੀ ਕੀਤਾ। ਅਸੀਂ ਸਕੂਲਾਂ ਦੇ ਵਿੱਚ, ਕਾਲਜਿਸ ਦੇ ਵਿੱਚ ਅਵੇਅਰਨੈਸ ਦੇ ਕੈਂਪਸ ਲਗਾ ਰਹੇ ਹਾਂ। ਅਸੀਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਨੁੱਕੜ ਨਾਟਕ ਕਰਵਾ ਕੇ ਸਮਾਜ ਨੂੰ ਅਵੇਅਰ ਕਰ ਰਹੇ ਹਾਂ ਕਿ ਇਹ ਜਿਹੜੇ ਨਸ਼ੇ ਨੇ, ਨਸ਼ੇ ਦੀ ਅਲਾਮਤ ਹੈ ਜਿਹੜੀ ਕਿਸ ਤਰ੍ਹਾਂ ਘਰ ਬਰਬਾਦ ਕਰ ਦਿੰਦੀ ਹੈ। ਇਸ ਤੋਂ ਇਲਾਵਾ ਅਸੀਂ ਜਿੱਥੇ ਨਸ਼ੇ ਵਿਕਣ ਦੇ ਐਪੀ ਸੈਂਟਰਸ ਨੇ, ਉੱਥੇ ਕਾਸੋ ਆਪਰੇਸ਼ਨਸ ਕਰਾ ਰਹੇ ਹਾਂ ਔਰ ਉੱਥੇ ਬਿਨਾਂ ਦੱਸੇ ਇਮੀਡੀਏਟਲੀ ਇੱਕ ਕਦੇ ਵੀ ਸਰਚ ਆਪਰੇਸ਼ਨਸ ਕਰਵਾ ਰਹੇ ਹਾਂ। ਔਰ ਇਸ ਤੋਂ ਇਲਾਵਾ ਜਿਹੜੇ ਡਰੱਗ ਪੈਡਲਰਸ, ਦੇਖੋ ਸਾਡੇ ਕੋਲ ਦੋ ਚੀਜ਼ਾਂ ਨੇ, ਇੱਕ ਤਾਂ ਹੈ ਜਿਹੜੇ ਬੱਚੇ ਡਰੱਗਸ ਦੀ ਡੋਜ਼ ਲੈਣ ਲੱਗ ਗਏ, ਉਹਨਾਂ ਨੂੰ ਅਸੀਂ ਪੇਸ਼ੈਂਟ ਕਹਿੰਦੇ ਹਾਂ, ਉਹ ਬਿਮਾਰ ਨੇ, ਉਹਨਾਂ ਨੂੰ ਰਿਕਵਰ ਕਰਕੇ ਓਟ ਕਲੀਨਿਕਸ ਚੋਂ ਉਹਨਾਂ ਨੂੰ ਰਿਕਵਰ ਕਰਕੇ ਰੀਹੈਬ ਸੈਂਟਰ 'ਚ, ਉਹਨਾਂ ਨੂੰ ਰਿਕਵਰ ਕਰਕੇ ਡੀ ਐਡਿਕਸ਼ਨ ਸੈਂਟਰ 'ਚ ਅਸੀਂ ਮੁੱਖ ਧਾਰਾ 'ਚ ਲੈ ਕੇ ਆਉਣਾ। ਉਹ ਬੱਚੇ ਵਿਚਾਰੇ ਗਲਤ ਰਾਹ 'ਤੇ ਤੁਰ ਪਏ, ਪਰ ਉਹਨਾਂ ਨੂੰ ਵਾਪਸ ਲਿਆਉਣਾ ਸਾਡਾ ਫਰਜ਼ ਬਣਦਾ, ਸਾਡਾ ਧਰਮ ਬਣਦਾ। ਪਰ ਜਿਹੜੇ ਇਨਸਾਨਾਂ ਨੇ ਉਹ ਬੱਚਿਆਂ ਦੀ ਜ਼ਿੰਦਗੀ ਖਰਾਬ ਕੀਤੀ, ਜਿਹੜੇ ਉਹ ਲੋਕਾਂ ਨੇ ਉਹਨਾਂ ਭੋਲੇ ਭਾਲੇ ਬੱਚਿਆਂ ਦੀ ਖੂਨ ਦੀ ਸਿਆਹੀ ਦੇ ਨਾਲ ਨਜਾਇਜ਼ ਬਿਲਡਿੰਗਾਂ ਉਸਾਰੀਆਂ, ਔਰ ਅਸੀਂ ਉਸ ਬਿਲਡਿੰਗਾਂ ਨੂੰ ਡਿਮੋਲਿਸ਼ ਕਰਦੇ ਨੇ ਜਿਹੜੀਆਂ ਬਾਏ ਲਾਜ਼ ਤੋਂ ਬਾਹਰ ਨੇ, ਜਿਨ੍ਹਾਂ ਦੇ ਨਕਸ਼ੇ ਅਪਰੂਵ ਨਹੀਂ, ਜਿਹੜੇ ਸ਼ਾਮਲਾਟ ਜ਼ਮੀਨਾਂ 'ਤੇ ਕਬਜ਼ੇ ਕਰਕੇ ਬਣਾਈਆਂ ਗਈਆਂ, ਜਿਨ੍ਹਾਂ ਨੇ ਕਿਸੇ ਕਿਸਮ ਦੀ ਕਾਨੂੰਨ ਦੀ ਕੋਈ ਪਰਵਾਹ ਨਹੀਂ ਕੀਤੀ, ਕਾਨੂੰਨ ਛਿੱਕੇ 'ਤੇ ਟੰਗੇ ਹੋਏ ਨੇ। ਜਿਹੜੇ ਇਹ ਕਹਿੰਦੇ ਸੀ ਪੁਰਾਣੀਆਂ ਸਰਕਾਰਾਂ ਦੇ ਵੇਲੇ ਪੱਟਾਂ 'ਤੇ ਥਾਪੀਆਂ ਮਾਰ ਕੇ ਕਿ ਦੇਖਾਂਗੇ ਕਿਹੜੀ ਸਰਕਾਰ ਸਾਡੇ ਵਿਰੁੱਧ ਕਾਰਵਾਈ ਕਰਦੀ ਹੈ, ਅਸੀਂ ਉਹਨਾਂ ਨੂੰ ਹੁਣ ਤਕੜੇ ਹੱਥੀਂ ਨਜਿੱਠ ਰਹੇ ਹਾਂ। ਔਰ ਮੈਂ ਉਰੋਂ ਨਸ਼ਾ ਵੇਚਣ ਵਾਲਿਆਂ ਨੂੰ ਇੱਕ ਸਖਤ ਚੇਤਾਵਨੀ ਦੇ ਰਿਹਾ ਕਿ ਜਾਂ ਤਾਂ ਨਸ਼ੇ ਦਾ ਵਪਾਰ ਛੱਡ ਦਿਓ, ਨਹੀਂ ਪੰਜਾਬ ਛੱਡ ਦਿਓ, ਨਹੀਂ ਉਹ ਦਿਨ ਦੂਰ ਨਹੀਂ ਜਦੋਂ ਅੱਖਾਂ ਦੇ ਵਿੱਚ ਘਸੁੰਨ ਦੇ ਦੇ ਰੋਵੋਗੇ ਕਿ ਕਾਸ਼ ਕਿਤੇ ਅਸੀਂ ਸਰਕਾਰ ਦੀ ਗੱਲ ਮੰਨ ਲਈ ਹੁੰਦੀ, ਅੱਜ ਸਾਡੇ ਨਾਲ ਇਹ ਹਸ਼ਰ ਨਾ ਹੁੰਦਾ, ਅੱਜ ਸਾਡੇ ਨਾਲ ਵੀ ਇੰਨੀ ਮਾੜੀ ਨਾ ਹੁੰਦੀ। ਸੋ ਇੱਕ ਵਾਰ ਤੋਂ ਫੇਰ ਮੈਂ ਪ੍ਰੈਸ ਦਾ, ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਹਾਂ। ਤੁਸੀਂ ਅੱਜ ਡਿਸਟ੍ਰਿਕਟ ਸੰਗਰੂਰ ਵਿਖੇ ਪਹੁੰਚੇ ਨੇ। ਮੇਰੇ ਨਾਲ ਸਾਡੇ ਸਾਰੇ ਸਤਿਕਾਰਯੋਗ ਆਪਣੇ ਚੇਅਰਮੈਨ ਸਾਹਿਬ, ਸਾਡੇ ਐਮਐਲਏ ਸੰਗਰੂਰ ਤੋਂ ਨਰਿੰਦਰ ਕੌਰ ਜੀ ਭਰਾਜ ਸਾਹਿਬ ਬੈਠੇ ਨੇ, ਸਾਡੇ ਚੇਅਰਮੈਨ ਸਾਹਿਬ ਗੁਰਮੇਲ ਸਿੰਘ ਜੀ ਘਰਾਚੋਂ, ਦਲਬੀਰ ਸਿੰਘ ਜੀ ਢਿੱਲੋਂ ਸਾਹਿਬ, ਸਾਡੇ ਮਹਿੰਦਰ ਸਿੰਘ ਜੀ ਸਿੱਧੂ ਸਾਹਿਬ ਬੈਠੇ ਨੇ, ਜਸਵੀਰ ਸਿੰਘ ਜੀ ਕੂਦਨੀ ਸਾਹਿਬ ਬੈਠੇ ਨੇ, ਭਾਜੀ ਹੋਣੀ ਸਾਰੇ ਜਿੰਨੇ ਸਾਡੇ ਅੱਜ ਸਤਿਕਾਰਯੋਗ ਸਾਥੀ ਬੈਠੇ ਨੇ, ਮੈਂ ਸਾਰਿਆਂ ਵੱਲੋਂ ਹਾਜ਼ਰੀ ਲਗਵਾਉਣਾ ਔਰ ਵੀ ਅਸ਼ੋਰ, ਅਸੀਂ ਵਾਅਦਾ ਵੀ ਕਰਦੇ ਹਾਂ ਪੰਜਾਬ ਵਾਸੀਆਂ ਦੇ ਨਾਲ, ਇਹ ਇਕੱਲਾ ਇਸ ਦੇ ਵਿੱਚ ਸਾਨੂੰ ਤੁਹਾਡੇ ਸਪੋਰਟ ਦੀ, ਤੁਹਾਡੇ ਸਾਨੂੰ ਸਾਥ ਦੀ ਜ਼ਰੂਰਤ ਹੈ। ਸਾਰੀਆਂ ਧਾਰਮਿਕ ਸੰਸਥਾਵਾਂ ਦੇ ਆਗੂਆਂ ਨੂੰ ਮੈਂ ਸਿਰ ਝੁਕਾ ਕੇ ਬੇਨਤੀ ਕਰਦਾ, ਅੱਗੇ ਆਓ। ਤੁਹਾਡੇ ਕਹੇ ਤੋਂ ਸਮਾਜ ਬਹੁਤ ਛੇਤੀ ਬਦਲਦਾ ਹੈ, ਤੁਸੀਂ ਅੱਗੇ ਆਓ। ਸਮਾਜ ਸੇਵੀ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਓ, ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੋ। ਜਿੱਥੇ ਪੁਲਿਸ ਪ੍ਰਸ਼ਾਸਨ ਮੁਸਤੈਦੀ ਨਾਲ ਆਪਣਾ ਕੰਮ ਕਰਨ ਲੱਗਿਆ ਹੋਇਆ, ਜਿੱਥੇ ਐਡਮਿਨਿਸਟ੍ਰੇਸ਼ਨ ਪ੍ਰਸ਼ਾਸਨ ਆਪਣਾ ਮੁਸਤੈਦੀ ਨਾਲ ਕੰਮ ਕਰਨ ਲੱਗਿਆ ਹੋਇਆ, ਸਰਕਾਰ ਔਨ ਟੋਜ਼, ਪੱਬਾਂ ਭਾਰ ਹੋ ਕੇ ਨਸ਼ੇ ਨੂੰ ਜੜੋਂ ਮੁਕਾਉਣ ਦੀ ਜਿੱਥੇ ਇਹ ਮੁਹਿੰਮ ਚਲਾ ਰਹੀ ਹੈ, ਉੱਥੇ ਸਾਰੇ ਸਮਾਜ ਨੂੰ ਇਸ ਖਤਰਨਾਕ ਅਲਾਮਤ ਦੇ ਖਿਲਾਫ ਮੋਢੇ ਨਾਲ ਮੋਢਾ ਲਾ ਕੇ ਸਾਡੇ ਬਰਾਬਰ ਖੜਨਾ ਪਊਗਾ, ਤਾਂ ਜੋ ਆਪਾਂ ਇਹਨੂੰ ਸਦਾ ਸਦਾ ਲਈ ਪੰਜਾਬ ਦੇ ਵਿੱਚੋਂ ਇਸ ਨਸ਼ੇ ਦੀ ਇਸ ਜੜ ਨੂੰ ਮਾਰ ਮੁਕਾਈਏ, ਖਤਮ ਕਰ ਦਈਏ ਔਰ ਪੰਜਾਬ ਨੂੰ ਰੰਗਲਾ ਪੰਜਾਬ ਤੇ ਵਧੀਆ ਪੰਜਾਬ ਬਣਾਈਏ। ਬਹੁਤ ਬਹੁਤ ਧੰਨਵਾਦ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਰ ਦਿੱਤੇ ਗਏ ਨੇ, clear and loud and clear ਆਦੇਸ਼ ਜਾਰੀ ਹੋ ਚੁੱਕੇ ਨੇ ਕਿ ਜਿਹੜੇ ਵੀ ਬੰਦੇ ਦਾ ਕਦੇ ਵੀ ਹਿਸਟਰੀ ਤੋਂ ਲੈ ਕੇ ਅੱਜ ਤੱਕ, ਚਾਹੇ ਕੋਈ ਕੈਮਿਸਟ ਹੋਵੇ, ਚਾਹੇ ਕੋਈ ਇਸ ਦੇ ਵਿੱਚ ਕੋਈ ਧੰਦਾ ਕਰ ਰਿਹਾ ਹੋਵੇ ਨਸ਼ੇ ਦਾ, ਜਿਹਦਾ ਨਾਮ ਵੀ ਕਦੇ ਆਇਆ ਔਰ ਜਿਹਦੇ ਕੋਲ ਰਿਕਵਰੀ ਪਾਈ ਗਈ ਹੈ, ਵੀ ਉਸ ਬੰਦਿਆਂ ਨੂੰ ਸਟ੍ਰਿਕਟਲੀ ਮੋਨੀਟਰ ਕੀਤਾ ਜਾਵੇ।
ਜੇ ਤਾਂ ਉਹ ਇਹ ਕੰਮ ਛੱਡ ਚੁੱਕੇ ਹੈ, ਫਿਰ ਕਦੇ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਊ, ਪਰ ਜੇਕਰ ਅੱਜ ਵੀ ਉਹ ਇਸ ਚੀਜ਼ ਦੇ ਵਿੱਚ ਪਾਏ ਜਾਂਦੇ ਨੇ ਤਾਂ ਬਿਲਕੁਲ ਨਹੀਂ ਬਖਸ਼ੇ ਜਾਣਗੇ, ਸਖਤ ਤੋਂ ਸਖਤ ਕਾਰਵਾਈ ਹੋਊਗੀ ਜੀ ਉਹਨਾਂ ਤੇ।
ਸਰ, ਪੀਓ ਉਹਨੂੰ ਅਰੈਸਟ ਨਹੀਂ ਕਰਨਾ?
ਮੈਂ 100% ਅਰੈਸਟ ਹੋਊਗਾ ਜੀ, ਇਹ ਇਸ ਗੱਲ ਨੂੰ ਮੈਂ ਸ਼ੋਰ ਕਰਦਾ। ਹੋਰ ਦੱਸੋ, 100% ਅਰੈਸਟ।
ਸੋਨ ਸਾਹਿਬ, ਅੱਜ ਤੁਸੀਂ ਮੀਟਿੰਗ ਲਈ ਹੈ, ਤੁਹਾਨੂੰ ਕੀ ਲੱਗਿਆ ਕਿ ਸੰਗਰੂਰ ਜ਼ਿਲ੍ਹੇ 'ਚ ਕਿਹੜੀ ਗੱਲ ਦੀ ਘਾਟ ਪਾਈ ਗਈ ਹੈ ਜਾਂ ਕਿਹੜੀ ਗੱਲ ਅਪਰੀਸ਼ੀਏਟ ਕਰਦੇ ਹੋ ਤੁਸੀਂ ਅੱਜ ਕੀ?
ਦੇਖੋ, ਮੈਨੂੰ ਬਾਕੀ ਪ੍ਰਸ਼ਾਸਨ ਦੀ ਜਿਹੜੀ ਅੱਜ ਮੀਟਿੰਗ ਕਰਕੇ ਬੜਾ ਸਾਰੇ ਡਿਪਾਰਟਮੈਂਟਸ ਤੋਂ ਮੈਂ ਅੱਜ ਫੀਡਬੈਕ ਲਿੱਤਾ, ਮੈਨੂੰ ਚੰਗਾ ਲੱਗਿਆ, ਵਧੀਆ ਲੱਗਿਆ ਇਹ ਚੈੱਕ ਕਰਕੇ। ਇੱਕ ਦੋ ਜਗ੍ਹਾ 'ਤੇ ਜਿੱਥੇ ਮੈਨੂੰ ਕਮੀ ਪੇਸ਼ੀ ਕੁਛ ਲੱਗੀ, ਜਿਵੇਂ ਫੋਰ ਐਨ ਐਗਜ਼ਾਮਪਲ ਜਿਵੇਂ ਕੈਮਿਸਟਾਂ ਦੀ ਰੈਗੂਲਰ ਚੈੱਕਅਪ ਸੀਗਾ ਅਤੇ ਕੈਮਿਸਟਾਂ ਦੀ ਦੁਕਾਨ ਦੇ ਅੰਦਰ ਆਪਾਂ CCTV ਕੈਮਰੇ ਹੁੰਦੇ ਨੇ, ਉਹ ਉੱਥੇ ਲਗਾਉਣੇ ਹੁੰਦੇ ਨੇ ਜਿੱਥੇ ਜਾਣੀ ਕਿ ਆਪਾਂ ਜਦੋਂ ਡਰੱਗ ਨੂੰ ਆਪਾਂ ਸੇਲ ਕਰਕੇ ਪੈਸੇ ਲੈਣੇ ਨੇ, ਜਦੋਂ ਟਰਾਂਜ਼ੈਕਟ ਕਰਨਾ, ਉੱਥੇ ਪ੍ਰੋਪਰ ਪਤਾ ਹੋਣਾ ਚਾਹੀਦਾ ਕਿਹੜੀ ਦਵਾਈ ਸੇਲ ਹੋਈ ਅਤੇ ਉਹਦੇ ਬਦਲੇ 'ਚ ਆਪਾਂ ਪੈਸੇ ਲਿੱਤੇ ਨੇ। ਸੋ ਅਸੀਂ ਕਿਸੇ ਦੇ ਧੰਦੇ ਦੀ ਪ੍ਰਾਈਵੇਸੀ ਨਹੀਂ ਚਾਹੁੰਦੇ, ਪਰ ਉਹ ਕਿਸ ਕਿਸਮ ਦਾ ਜਾਣੀ ਕਿ ਮਤਲਬ ਕਿ ਉਹ ਮੈਡੀਸਨ ਸੇਲ ਕਰਦਾ, ਅਸੀਂ ਸਿਰਫ ਉਹਦੀ ਇਨਫੋਰਮੇਸ਼ਨ ਰੱਖਣੀ ਹੈ। ਸੋ ਇਸ ਕਰਕੇ ਅੱਜ ਸਖਤ ਆਦੇਸ਼ ਜਿਹੜੇ ਡਰੱਗ ਕੰਟਰੋਲਰ ਨੇ ਉਹਨਾਂ ਨੂੰ ਜ਼ਿਲ੍ਹੇ ਦੇ ਨੂੰ ਆਦੇਸ਼ ਜਾਰੀ ਕੀਤੇ ਗਏ ਨੇ ਔਰ ਉਹਨਾਂ ਨੂੰ ਕਿਹਾ ਗਿਆ ਕਿ ਰੈਗੂਲਰ ਚੈੱਕਅਪ ਕਰਕੇ ਇਸ ਜਿੰਨੇ ਵੀ ਜਾਣੀ ਕਿ ਏਰੀਏ ਦੇ ਵਿੱਚ ਤੁਹਾਡੇ ਕੈਮਿਸਟ ਨੇ, ਇਹ ਪਤਾ ਹੁੰਦਾ ਆਲਮੋਸਟ ਥੋੜ੍ਹਾ ਏਰੀਏ ਦੇ ਵਿੱਚ ਇਨਫੋਰਮੇਸ਼ਨ ਹੁੰਦੀ ਹੈ ਵੀ ਆਹ ਕੈਮਿਸਟ ਸਹੀ ਕੰਮ ਕਰਦਾ, ਇਹ ਕੈਮਿਸਟ ਗਲਤ ਕੰਮ ਕਰਦਾ। ਤਾਂ ਜਿਹੜੇ ਕੈਮਿਸਟ ਸਹੀ ਕੰਮ ਕਰਦੇ ਨੇ ਤਾਂ ਅਸੀਂ ਹਿੱਕ ਤਾਣ ਕੇ ਉਹਨਾਂ ਦੇ ਬਰਾਬਰ ਖੜ੍ਹੇ ਹਾਂ, ਕਿਉਂਕਿ ਉਹ ਸਮਾਜ ਦੇ ਸੁਧਾਰ ਲਈ ਕੰਮ ਕਰ ਰਹੇ ਨੇ, ਲੋਕਾਂ ਨੂੰ ਇਲਾਜ ਦੇ ਰਹੇ ਨੇ, ਦਵਾਈ ਦੇ ਰਹੇ ਨੇ। ਪਰ ਜਿਹੜੇ ਗਲਤ ਕੰਮ ਕਰ ਰਹੇ ਨੇ ਉਹਨਾਂ ਨੂੰ ਵੀ ਚੇਤਾਵਨੀ ਹੈ ਕਿ ਛੱਡ ਦਿਓ ਇਹ ਧੰਦਾ, ਤੁਹਾਡੇ ਨਾਲ ਫਿਰ ਨਹੀਂ ਮਾੜੀ ਹੋਊਗੀ ਅਤੇ ਤੁਸੀਂ ਇਸ ਗੱਲ ਨੂੰ ਪਛਤਾਓਗੇ।
ਸੋਨ ਸਾਹਿਬ, ਤੁਸੀਂ
ਸੀਸੀਟੀਵੀ ਕੈਮਰੇ ਦੀ ਗੱਲ ਕੀਤੀ ਸੀ ਤੁਸੀਂ, ਪਿੰਡਾਂ ਦੇ ਕਿਹਾ ਸੀਗਾ ਸ਼ਹਿਰ ਦੇ ਵਿੱਚ।
ਹਾਂਜੀ, ਬਹੁਤ ਅੱਜ ਅਸੀਂ ਇੱਕ ਬਹੁਤ ਚੰਗਾ ਫੈਸਲਾ ਲਿੱਤਾ ਕਿ ਅਸੀਂ ਪੰਚਾਇਤਾਂ ਦੇ ਆਧਾਰ 'ਤੇ ਮਤੇ ਪਵਾ ਕੇ ਅਤੇ ਪੰਚਾਇਤਾਂ, ਕਿਉਂਕਿ ਰੂਰਲ ਡਿਵਲਪਮੈਂਟ ਪੰਚਾਇਤੀ ਰਾਜ ਡਿਪਾਰਟਮੈਂਟ ਬਤੌਰ ਸੇਵਾ ਮੈਂ ਨਿਭਾ ਰਿਹਾ, ਮੁੱਖ ਮੰਤਰੀ ਸਾਹਿਬ ਨੇ ਮੈਨੂੰ ਦਿੱਤੀ ਹੈ। ਅਸੀਂ ਪਿੰਡਾਂ ਦੀਆਂ ਪੰਚਾਇਤਾਂ ਤੋਂ ਮਤੇ ਪਵਾ ਕੇ ਅਸੀਂ ਪਿੰਡਾਂ ਦੇ ਵਿੱਚ CCTV ਕੈਮਰਿਆਂ ਦਾ ਕੰਮ ਆਰੰਭ ਕਰ ਚੁੱਕੇ ਹਾਂ, ਕੰਮ ਚੱਲ ਪਿਆ CCTV ਕੈਮਰਿਆਂ ਦਾ। ਸ਼ਹਿਰ ਦੇ ਵਿੱਚ ਅਸੀਂ ਕੌਂਸਲ ਦੇ ਜਿੰਨੇ ਪ੍ਰਧਾਨ ਨੇ ਉਹਨਾਂ ਨਾਲ ਗੱਲ ਕੀਤੀ ਆ, ਅੱਜ ਆਏ ਹੋਏ ਸੀ ਕਾਫੀ, ਅਤੇ ਉਹਨਾਂ ਨੂੰ ਕਿਹਾ ਵੀ ਆਪਣੇ ਹਾਊਸ 'ਚ ਮਤਾ ਪਾ ਕੇ ਤੁਸੀਂ ਪਿੰਡਾਂ ਸ਼ਹਿਰ ਦੇ ਵਿੱਚ ਜਿੰਨੇ ਤੁਹਾਡੇ ਮਤਲਬ ਕਿ ਐਕਸੀਡੈਂਟ ਪ੍ਰੋਨ ਪੁਆਇੰਟਸ ਨੇ ਜਾਂ ਜਿਹੜੇ ਤੁਹਾਡੇ ਹੈਵੀ ਟਰੈਫਿਕ ਦੇ ਪੁਆਇੰਟਸ ਨੇ ਜਾਂ ਜਿੱਥੋਂ ਸ਼ਹਿਰ ਦੀ ਐਂਟਰੀ ਅਤੇ ਐਗਜ਼ਿਟ ਪੁਆਇੰਟਸ ਨੇ, ਵੀ ਉੱਥੇ ਤੁਸੀਂ CCTV ਕੈਮਰੇ ਲਵਾਓ। ਇਹਦੇ ਦੋ ਫਾਇਦੇ ਨੇ, ਜਿੱਥੇ ਇਹ ਆਇਡੈਂਟੀਫਾਈ ਕਰਨ ਨੂੰ, ਸ਼ਰਾਰਤੀ ਅਨਸਰਾਂ ਨੂੰ ਆਇਡੈਂਟੀਫਾਈ ਕਰਨ ਦੇ ਕੰਮ ਆਊਗਾ। ਕੱਲ੍ਹ ਨੂੰ ਜੇ ਕੋਈ ਕਿਸੇ ਕਿਸਮ ਦੀ ਕੋਈ ਵਾਰਦਾਤ ਹੁੰਦੀ ਹੈ, ਕੋਈ ਚੇਨ ਸਨੈਚਿੰਗ ਹੁੰਦੀ ਹੈ, ਕੋਈ ਟੂ ਵੀਲਰ, ਫੋਰ ਵੀਲਰ ਚੋਰੀ ਹੁੰਦਾ ਤਾਂ ਇਮੀਡੀਏਟਲੀ ਬੰਦਾ ਫਿਰ ਡਿਟੈਕਟ ਹੋ ਜਾਂਦਾ ਅਤੇ ਉਹਦੇ ਤੋਂ ਰਿਕਵਰੀ ਬਹੁਤ ਛੇਤੀ ਹੋ ਜਾਂਦੀ।
ਸੌਂਦ ਸਾਹਿਬ, ਤੁਸੀਂ ਹਾਊਸ ਦੀ ਗੱਲ ਕੀਤੀ, 4 ਮਹੀਨੇ ਹੋ ਗਏ ਇਲੈਕਸ਼ਨ ਹੋਏ ਨੂੰ, ਇੱਥੇ ਤਾਂ ਹਾਊਸ ਹੀ ਨਹੀਂ ਬਣਿਆ। ਸੈਕੰਡਰੀ ਜਿਹੜੀ ਗੱਲ ਹੈ, ਤੁਸੀਂ ਕੈਮਰੇ ਦੀ ਗੱਲ ਕੀਤੀ, ਸ਼ਹਿਰ 'ਚ ਕੈਮਰੇ ਬਹੁਤ ਲੱਗੇ ਹੋਏ ਆ, ਪਰ ਹਮੇਸ਼ਾ ਪੁਲਿਸ ਇਹ ਕਹਿੰਦੀ ਹੈ ਕਿ ਇਨਸਫੀਸ਼ੀਐਂਟ ਫੰਡਸ ਨੇ, ਸਾਡੇ ਕੋਲ ਕੋਈ ਫੰਡ ਨਹੀਂ ਕੈਮਰੇ ਚਲਾਉਣ ਵਾਸਤੇ, ਇਸ ਕਰਕੇ ਅੱਧੇ ਤੋਂ ਜ਼ਿਆਦਾ ਕੈਮਰੇ ਜਿਹੜੇ ਉਹ ਸ਼ਹਿਰ ਦੇ ਬੰਦ ਹੁੰਦੇ ਆ, ਹੁਣ ਵੀ ਬੰਦ ਨੇ। ਤੇ ਹਾਊਸ ਹੈ ਨਹੀਂ ਨਗਰ ਕੌਂਸਲ, ਤੇ ਉਹ ਪੈਸੇ ਕੌਣ ਦਊਗਾ, ਕੌਣ ਚਲਾਊਗਾ, ਕਦੋਂ ਤੱਕ ਹਾਊਸ ਬਣੂਗਾ ਜੀ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਲੀਅਰ ਕੱਟ। ਪਹਿਲੀ ਗੱਲ, ਪਹਿਲੀ ਸਰਕਾਰ ਹੋਊਗੀ ਜਿਹਨੇ ਇਹ ਕਦੇ ਅੱਜ ਤੱਕ ਨਹੀਂ ਕਿਹਾ ਕਿ ਸਾਡੇ ਕੋਲ ਪੈਸੇ ਨਹੀਂ ਜਾਂ ਸਾਡੇ ਕੋਲ ਫੰਡ ਨਹੀਂ। ਮੈਂ ਹੁਣ ਵੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਤੁਹਾਨੂੰ ਕੋਈ ਫੰਡਸ ਦੀ ਕਮੀ ਹੈ? ਉਹ ਕਹਿੰਦੇ not at all. ਮੈਂ ਕਿਹਾ ਫਿਰ ਆਪਾਂ ਕੈਮਰੇਜ਼ ਕਿਉਂ ਨਹੀਂ ਲਗਾਉਂਦੇ? ਉਹ ਕਹਿੰਦੇ sir, we are on the process, ਅਸੀਂ ਔਨਗੋਇੰਗ ਪ੍ਰੋਸੈਸ 'ਚ ਹੈ ਔਰ ਅਸੀਂ ਵੀ ਅਸ਼ੋਰ ਕਿ ਆਉਣ ਵਾਲੇ ਸਿਰਫ ਤੇ ਸਿਰਫ ਕੁਝ ਹੀ ਦਿਨਾਂ ਦੇ ਵਿੱਚ ਅਸੀਂ ਜਿਹੜੀ ਕੈਮਰੇ ਦੀ ਜਿਹੜੀ ਇਹ ਸਾਰੀ ਉੱਥੇ ਲੱਗਣੇ ਸ਼ੁਰੂ ਹੋ ਜਾਣਗੇ ਔਰ ਵਿਦਇਨ ਸਮਵਟ ਮੰਥਸ, 2-3 ਮਹੀਨਿਆਂ ਦੇ ਅੰਦਰ ਅਸੀਂ ਪੂਰੀ ਦੀਆਂ ਪੂਰੀਆਂ ਸਾਡੀਆਂ ਇਹ ਜ਼ਿਲ੍ਹਾ ਸੰਗਰੂਰ ਦੀਆਂ ਜਿੰਨੀਆਂ ਪੰਜ ਕੌਂਸਟੀਟੂਐਂਸੀਆਂ ਨੇ, ਇਹਨਾਂ ਨੂੰ CCTV ਕੈਮਰੇ 'ਤੇ ਲਿਆਵਾਂਗੇ।
ਇੱਕ ਸੌਂਦ ਸਾਹਿਬ, ਤੁਸੀਂ ਗੱਲ ਕੀਤੀ ਸੀ ਕੈਮਿਸਟ ਦੀ ਜਿਹੜੀ ਰੇਡ ਹੁੰਦੀ ਹੈ, ਵੀ ਸਾਡੇ ਡਰੱਗ ਇੰਸਪੈਕਟਰ ਦੀ ਲੋੜ ਹੁੰਦੀ ਹੈ ਜਦੋਂ ਰੇਡ ਹੁੰਦੀ ਹੈ, ਤੁਹਾਨੂੰ ਪਤਾ ਇੱਕ ਡਰੱਗ ਇੰਸਪੈਕਟਰ ਜਾਂਦਾ ਜੀ ਇੱਕ ਦੁਕਾਨ ਦੇ ਉੱਤੇ, ਜਦੋਂ ਪੁਲਿਸ ਚੜ੍ਹਦੀ ਹੈ ਡਰੱਗ ਇੰਸਪੈਕਟਰ ਉੱਤੇ 1-1.5 ਘੰਟਾ ਲੱਗ ਜਾਂਦਾ। 5 ਮਿੰਟ ਦੇ ਵਿੱਚ ਸਾਰੇ ਸ਼ਹਿਰ 'ਚ ਇੱਕ ਗੱਲ ਫੈਲ ਜਾਂਦੀ ਹੈ ਵੀ ਰੇਡ ਹੋ ਗਈ। ਜਿਹੜਾ ਕੋਈ ਮਾੜੇ ਚੰਗੇ ਕੰਮ ਕਰਨ ਵਾਲਾ ਬੰਦਾ, ਉਹ ਅਵੇਅਰ ਹੋ ਜਾਂਦੇ ਆ, ਭੱਜ ਜਾਂਦੇ ਆ ਜੀ। ਇੱਕ ਡਰੱਗ ਇੰਸਪੈਕਟਰ ਹੁੰਦਾ ਜੀ।
ਦੇਖੋ, ਮੇਰੀ ਇੱਕ ਗੱਲ ਸੁਣੋ, ਇੱਕ ਇੱਕ ਕੌਂਸਟੀਟੂਐਂਸੀ ਦੇ ਵਿੱਚ, ਕਿਉਂਕਿ ਪੁਰਾਣੀਆਂ ਸਰਕਾਰਾਂ ਨੇ, ਜਿਹੜੀਆਂ ਬੀਤ ਚੁੱਕੀਆਂ ਸਰਕਾਰਾਂ ਨੇ, ਕਿਸੇ ਡਿਪਾਰਟਮੈਂਟ 'ਚ ਇਹਨਾਂ ਨੇ ਭਰਤੀ ਨਹੀਂ ਕੀਤੀ। ਹਿਸਟਰੀ ਕਢਾ ਕੇ ਦੇਖ ਲਓ, ਤੁਹਾਨੂੰ ਆਪ ਪਤਾ ਲੱਗ ਜੂਗਾ ਕਿ ਕਿੰਨੀਆਂ ਕੁ ਭਰਤੀਆਂ ਕਿਹੜੇ ਮਹਿਕਮੇ 'ਚ ਪੁਰਾਣੀਆਂ ਸਰਕਾਰਾਂ ਨੇ ਕੀਤੀਆਂ। ਰੋਜ਼ ਬੰਦੇ ਰਿਟਾਇਰ ਹੋ ਕੇ ਜਾ ਰਹੇ ਨੇ, ਭਰਤੀਆਂ ਨਹੀਂ ਸੀ ਕਰਦੇ। ਇਹ ਪਹਿਲੀ ਵਾਰ ਹੋਇਆ ਹਿਸਟਰੀ 'ਚ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਅਸੀਂ 56,000 ਨੌਕਰੀਆਂ ਵੱਖ-ਵੱਖ ਡਿਪਾਰਟਮੈਂਟਾਂ 'ਚ ਦਿੱਤੀਆਂ। 12,700 ਦੇ ਕਰੀਬ ਅਸੀਂ ਟੀਚਰ ਸੀ ਜਿਹੜੇ, ਉਹਨਾਂ ਨੂੰ ਅਸੀਂ ਪੱਕੇ ਕੀਤਾ, ਉਹਨਾਂ ਦੀ ਸੈਲਰੀਆਂ 'ਚ ਇਜ਼ਾਫੇ ਹੋਏ ਚਾਰ ਚਾਰ ਗੁਣਾ। ਹੁਣ ਕੁਐਸਚਨ ਇਹ ਹੈ ਕਿ ਅਸੀਂ ਰੋਜ਼ ਜਿਹੜੀਆਂ ਵੈਕੈਂਸੀਆਂ ਹੈ ਅਲੱਗ-ਅਲੱਗ ਡਿਪਾਰਟਮੈਂਟਾਂ ਦੀਆਂ, ਉਹ ਭਰਨ ਲੱਗੇ ਹੋਏ ਹੈ। ਇਹ 76 ਸਾਲ ਦੀਆਂ ਗੁੰਝਲਾਂ ਨੇ ਜਿਹੜੀਆਂ ਇਹਨਾਂ ਨੇ ਹੱਥੀਂ ਪਾਈਆਂ ਸੀ, ਹੁਣ ਅਸੀਂ ਦੰਦੀ ਖੋਲ੍ਹਣ ਲੱਗੇ ਹੋਏ ਹਾਂ। ਇਹ ਐਸਾ ਇਹਨਾਂ ਨੇ ਸਿਸਟਮ ਸਾਰਾ ਕੋਲੈਪਸ ਕਰਤਾ ਸੀ ਔਰ ਇਹ ਸਿਸਟਮ ਨੂੰ 15 ਸਾਲ ਬਾਅਦ, ਜਿਵੇਂ ਮੈਂ ਪਹਿਲਾਂ ਕਿਹਾ, ਦੁਬਾਰਤੀ ਕਿਤੇ ਜਾ ਕੇ ਪੰਜਾਬ ਦੇ ਵਿੱਚ ਇੱਕ ਨਵਾਂ ਸਵੇਰਾ, ਨਵੀਂ ਉਮੀਦ ਜਾਗੀ ਹੈ। ਆਉਣ ਵਾਲੇ ਸਮੇਂ 'ਚ ਜਿਹੜੇ ਜਿਹੜੇ ਡਿਪਾਰਟਮੈਂਟਾਂ ਦੇ ਵਿੱਚ ਜਿਹੜੀ ਜਿਹੜੀ ਵੈਕੈਂਸੀਆਂ ਹੋਣਗੀਆਂ, ਅਸੀਂ ਇੱਕ ਇੱਕ ਕਰਕੇ ਪੂਰੀਆਂ ਕਰਾਂਗੇ ਔਰ ਆਉਣ ਵਾਲੇ ਸਮੇਂ 'ਚ ਜਿੱਥੇ ਕਿਤੇ ਸ਼ਾਰਟਫਾਲ ਹੋਊਗੀ, ਅਸੀਂ ਪੂਰੀ ਕਰਾਂਗੇ।
ਸੌਂਦ ਸਾਹਿਬ, ਇੱਕ ਹੋਰ ਸ਼ਹਿਰ ਦੀ ਗੱਲ ਹੈ, ਕਿਉਂਕਿ ਤੁਹਾਡੇ ਕੋਲ ਪੁਰਾਤੱਤਵ ਵਿਭਾਗ ਵੀ ਹੈ ਸ਼ਹਿਰ, ਹਨਾ? ਪੁਰਾਤੱਤਵ ਵਿਭਾਗ ਤੁਹਾਡੇ ਕੋਲ, ਟੂਰਿਜ਼ਮ ਕਲਚਰ ਹੈ ਜੀ।
ਮੇਰੇ ਕੋਲ ਟੂਰਿਜ਼ਮ ਐਂਡ ਕਲਚਰ ਆ।
ਸ਼ਹਿਰ ਦੇ ਵਿੱਚ ਅਜਾਇਬ ਘਰ ਹੈ ਜੀ ਇੱਥੇ ਸਾਡੇ ਰਾਜਕਾਲ ਸਮੇਂ ਤੋਂ ਹੈ ਜੀ, ਤੇ ਉਹਦੀ ਪਿਛਲੀ ਸਰਕਾਰ 'ਚ ਰੈਨੋਵੇਸ਼ਨ ਹੋਈ ਸੀ, ਬਹੁਤ ਉਹਦੇ ਤੇ ਪੈਸੇ ਕਰੋੜਾਂ ਰੁਪਈਆ ਲੱਗਿਆ ਜੀ। ਉਸ ਤੋਂ ਬਾਅਦ ਉਹਦੀ ਕਿਸੇ ਨੇ ਸਾਰ ਨਹੀਂ ਲਈ, ਉਹ ਖੰਡਰ ਬਣ ਗਿਆ, ਨਸ਼ੇੜੀਆਂ ਦਾ ਅੱਡਾ ਜੀ।
ਖੰਡਰ ਬਣਿਆ ਹੋਇਆ, ਉਹਦੇ ਲੋਕ ਸਮਾਨ ਲਾਹ ਲਾਹ ਕੇ ਲੈ ਕੇ ਜਾ ਰਹੇ ਆ। ਉਹਦੀਆਂ ਜੋ ਵੀ ਹੋਇਆ ਸੀ, ਉਹ ਚੱਲੇ ਹੀ ਨਹੀਂ ਸੀ ਮੁੜ ਕੇ।
ਕੋਈ ਨਹੀਂ, ਤੁਸੀਂ ਇਹ ਚੀਜ਼ ਸਾਡੀ ਨੋਟਿਸ 'ਚ ਲਿਆਤੀ ਤੇ ਮੈਂ ਇਹਦੇ 'ਤੇ ਇਮੀਡੀਏਟਲੀ ਇਹਦੇ 'ਤੇ ਪਤਾ ਕਰਵਾਉਣਾ ਵੀ ਕੀ ਮਸਲਾ ਇਹ, ਕਿਉਂ ਖੰਡਰ ਬਣਿਆ, ਕਾਰਨ ਕੀ ਹੈ, ਕਿਹਨੇ ਨਹੀਂ ਧਿਆਨ ਦਿੱਤਾ, ਤੇ ਇਹਦੇ 'ਤੇ ਚੈੱਕ ਕਰਕੇ ਇਹਦੇ 'ਤੇ ਵਿਸ਼ੇਸ਼ ਤੌਰ 'ਤੇ ਧਿਆਨ ਦਿੱਤਾ ਜਾਊ।